ਲਓ ਜੀ ਮਿੱਤਰੋ, ਅੱਜ 10 ਤਰੀਕ ਹੈ ਤੀਜੇ ਮਹੀਨੇ ਦੀ। ਅੱਜ ਤੋਂ ਆਪਾਂ ਅਸ਼ਵ ਫੀਡ ਸ਼ੁਰੂ ਕੀਤੀ ਹੈ ਆਪਣੇ ਸੁੰਦਰ ਸਿੰਘ ਦੀ। ਰਿਜ਼ਲਟ ਦੇਖਦੇ ਹਾਂ ਫਿਰ। ਵਾਹਿਗੁਰੂ ਜੀ। ਹਾਂਜੀ ਮਿੱਤਰੋ, ਆਪਾਂ 10 ਤਰੀਕ ਨੂੰ ਸ਼ੁਰੂ ਕੀਤੀ ਸੀ ਅਸ਼ਵ ਫੀਡ ਪਾਉਣੀ ਸਨੀ ਵੀਰ ਦੀ, ਦੋਰਾਹੇ ਵਾਲੇ ਦੀ। 10 ਤਰੀਕ ਦੀ ਆਪਾਂ ਪਹਿਲਾਂ ਵੀਡੀਓ ਆਪਾਂ ਮੂਹਰੇ ਲਾਤੀ ਹੈ ਤੇ ਅੱਜ ਦੇਖ ਲਓ 15 ਤਰੀਕ ਹੋ ਗਈ ਤੇ ਛੇਵਾਂ ਦਿਨ ਹੈਗਾ ਤੇ ਚਮਕ ਮੈਂ ਨਾ ਵੀ ਮਹਾਰਾਜ ਦੀ ਕਿਰਪਾ ਨਾਲ ਪੂਰੀ ਬਣਦੀ ਜਾਂਦੀ ਹੈ ਯਾਰ। ਵਾਕਈ ਰਿਜ਼ਲਟ ਅਸ਼ਵ ਫੀਡ ਦਾ। ਦੇਖੋ, ਪਹਿਲਾਂ ਵਾਲੀ ਵੀਡੀਓ ਵੀ ਦੇਖੀ ਹੋਣੀ ਤੁਸੀਂ, ਦੇਖ ਲਿਓ। ਪਹਿਲਾਂ ਵਾਲੀ ਵੀਡੀਓ ਹੈ ਜਿਹੜੀ ਆਪਾਂ ਪਿੱਛੇ ਲਾਈ ਹੋਈ ਹੈ। ਦੇਖੋ ਕਿੱਡਾ ਸੋਹਣਾ ਸਰੀਰ ਭਰਦਾ ਜਾਂਦਾ ਸੁੰਦਰ ਦਾ ਤੇ ਚਮਕ ਵੀ ਬਣਦੀ ਜਾਂਦੀ ਹੈ ਪਿੰਡੇ ਤੇ। ਐਂ ਲੱਗਦਾ ਜਿਵੇਂ ਤੇਲ ਮਲਿਆ ਹੁੰਦਾ ਇਸ ਪਿੰਡੇ ਤੇ। ਹਾਲਾਂਕਿ ਅੱਜ ਇਹ ਤੇ ਅਸੀਂ ਹਜੇ ਖਰਖਰਾ ਵੀ ਨਹੀਂ ਮਾਰਿਆ, ਬਾਰਿਸ਼ ਦਾ ਮੌਸਮ ਜਿਹਾ ਹੋਣ ਕਰਕੇ ਨਾ, ਤੇ ਅੰਦਰੋਂ ਹੁਣੀ ਕੱਢਿਆ ਬਾਹਰ। ਪਹਿਲਾਂ ਸਵੇਰੇ ਕੱਢਿਆ ਸੀ, ਫੇਰ ਕਰਤਾ ਸੀ ਅੰਦਰ, ਤੇ ਹਜੇ ਖਰਖਰਾ ਖੁਰਖਰਾ ਮਾਰਿਆ ਨਹੀਂ ਸੁੱਖ ਨਾਲ, ਉਵੇਂ ਹੀ ਫਿਰਦਾ ਭਲਵਾਨ ਸਿੰਘ ਸਾਡਾ। ਤੇ ਹੁਣ ਲਾਵਾਂਗੇ ਝੋਟੇ ਤੇ ਖਰਖਰੇ ਦੀ। ਤੇ ਮਹਾਰਾਜ ਦੀ ਕਿਰਪਾ ਨਾਲ ਵੀ ਚਮਕ ਧਮਕ ਦੇਖੋ ਇਹਦੀ। 6 ਦਿਨ ਹੋਏ ਹੈਗੇ ਤੇ ਉਹਨਾਂ ਨੇ ਵੀਰਾਂ ਨੇ ਆਪਾਂ ਨੂੰ ਹਫਤੇ ਦਾ ਟਾਈਮ ਦਿੱਤਾ ਸੀ, ਕਹਿੰਦੇ ਹਫਤੇ ਬਾਅਦ ਰਿਜ਼ਲਟ ਦਿਸਣਾ ਸ਼ੁਰੂ ਹੋ ਜੂ, ਤੇ ਅੱਜ ਛੇਵਾਂ ਦਿਨ ਹੈ ਤੇ ਵਾਕਈ ਦੀਂਹਦਾ ਹੈਗਾ। ਪਾਵਰਫੁੱਲ ਮੰਨ ਕੇ ਚੱਲੋ, ਜਿਹੜੀ ਜਿਹਨੂੰ ਕਹਿੰਦੇ ਨੇ ਪਾਵਰਫੁੱਲ, ਵਾਕਈ ਜਿਹੜੀ ਡਾਇਮੰਡ ਫੀਡ ਇਹਦੀ ਪਾਵਰਫੁੱਲ ਹੈਗੀ ਇਹਨਾਂ ਦੀ ਯਾਰ। ਜਿਹਨੂੰ ਕਹਿੰਦੇ ਆ ਬੰਬ ਚੀਜ਼, ਇਹ ਬੰਬ ਚੀਜ਼ ਹੈ ਸਨੀ ਵੀਰ ਦੀ। ਬਈ ਧੰਨਵਾਦ ਹੈ ਸਨੀ ਵੀਰ ਦਾ, ਦੋਰਾਹੇ ਵਾਲੇ ਦਾ। ਤੇ ਸਾਡਾ ਸੁੰਦਰ ਸਿੰਘ ਸੋਹਣਾ ਬਣਦਾ ਜਾਂਦਾ। ਦੇਖ ਹੁਣ ਇਹਨੂੰ ਮਸਤੀ ਚੜ੍ਹ ਗਈ ਹੁਣ ਅੱਗੇ ਨਾਲੋਂ ਪੂਰੀ। ਤੇ ਨਾਲੇ ਅਸੀਂ ਅੱਜ ਹੋਲਾ ਮਹੱਲਾ ਵੀ ਮਨਾਇਆ ਇਹਦੇ ਨਾਲ ਅਸੀਂ, ਕਿਉਂਕਿ ਹੋਲੀ ਤਾਂ ਅਸੀਂ ਖੇਡਦੇ ਨਹੀਂ, ਸਿੰਘ ਹੋਲਾ ਮਹੱਲਾ ਹੀ ਖੇਡਦੇ ਆ। ਤੇ ਅਨੰਦਪੁਰ ਸਾਥੋਂ ਜਾ ਨਹੀਂ ਹੋਇਆ, ਅਸੀਂ ਸੋਚਿਆ ਵੀ ਸਾਡੇ ਸਿੰਘ ਨਾਲ, ਇਹਦੇ ਨਾਲ ਹੀ ਅੱਜ ਹੋਲਾ ਮਹੱਲਾ ਖੇਡ ਲੈਂਦੇ ਆ। ਬਾਕੀ ਦੇਖੋ ਜੀ ਚਮਕ ਧਮਕ। ਹਾਂ ਵੀ ਠੀਕ ਆ ਸੁੰਦਰ ਸਿਆਂ।